ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਕੀ। ਬੋਲੇ ਸੋ ਨਿਰਭੈ ਧੰਨ ਧੰਨ ਬਾਬੇ ਜੌੜੇ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬੇ ਜੌੜੇ ਸਾਲਾਨਾ ਮੇਲਾ ਜੋ 14 ਤਰੀਕ ਤਪਸਥਾਨ ਬਾਬੇ ਜੌੜੇ ਰਾਏਪੁਰ ਰਸੂਲਪੁਰ ਵਿਖੇ ਉਹਨਾਂ ਦੀ ਯਾਦ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਕੱਲ੍ਹ ਸ਼ੁਰੂ ਹੋਣਗੀਆਂ 10 ਤਰੀਕ ਤੋਂ, 10 ਤੋਂ 12, 12 ਤੋਂ 14 ਤਰੀਕ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਬੇ ਜੌੜੇ ਸਾਲਾਨਾ ਮੇਲਾ ਜੋ ਇਲਾਕੇ ਦੀਆਂ ਸੰਗਤਾਂ ਆਪਣੇ ਮਾਲ ਮਨੁੱਖੀ ਵਾਸਤੇ ਔਰ ਆਪਣੇ ਪਸ਼ੂਆਂ ਲਈ ਔਰ ਆਪਣੇ ਲਵੇਰਿਆਂ ਵਾਸਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਨ ਵਾਸਤੇ ਸੰਗਰਾਂਦ 'ਤੇ ਪਹੁੰਚਦੇ ਹੈ। ਸੋ ਸਾਰੇ ਹੀ ਪੰਜਾਬ ਭਰ ਤੋਂ ਆਪਣੇ ਪਸ਼ੂਆਂ ਦੀ ਹਾਜ਼ਰੀ ਲਗਾਉਣ ਵਾਸਤੇ ਮਹਾਰਾਜ ਦੇ ਚਰਨਾਂ ਵਿੱਚ ਬਾਬੇ ਜੌੜੇ ਖੂਹ 'ਤੇ ਸਾਰੇ ਹਾਜ਼ਰੀ ਲਗਾਉਂਦੇ ਆ। ਤੋ ਇਸੇ ਹੀ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਗੁਰੂ ਪਾਤਸ਼ਾਹ ਜੀ ਕਿਰਪਾ ਦੇ ਨਾਲ ਬਾਬੇ ਜੌੜੇ ਮੇਲਾ ਜੋ ਹੈ 14 ਤਰੀਕ ਦਿਨ ਸ਼ੁੱਕਰਵਾਰ ਸੰਗਰਾਂਦ ਵਾਲੇ ਦਿਨ ਮਾਲਕ ਦੀ ਕਿਰਪਾ ਦੇ ਨਾਲ ਆ ਰਿਹਾ ਹੈ। ਤੋ ਅਖੰਡ ਪਾਠਾਂ ਦੀ ਲੜੀ ਸੋਮਵਾਰ ਤੋਂ ਸ਼ੁਰੂ ਹੋਏਗੀ, ਤੋ ਆਪਣੇ ਸ਼ੁੱਕਰਵਾਰ ਤੱਕ ਇਹ ਅਖੰਡ ਜਾਪ ਚੱਲਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਭਰੋ ਔਰ ਗੁਰੂ ਪਾਤਸ਼ਾਹ ਜੀ ਦੀਆਂ ਆਸ਼ੀਰਵਾਦਾਂ ਪ੍ਰਾਪਤ ਕਰੋ। ਸੋ ਸਾਰੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਔਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਪਾਤਸ਼ਾਹ ਕਿਰਪਾ ਕਰਨੀ, ਜਗਤ ਜਲੰਦਾ ਰਾਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਥੈ ਲਿਓ ਉਬਾਰ। ਆਧੀਆਂ ਉਪਾਧੀਆਂ ਬਚਾ ਕੇ ਗੁਰੂ ਮਹਾਰਾਜ ਆਪਣਾ ਸ਼ੁਭ ਆਸ਼ੀਰਵਾਦ ਪ੍ਰਦਾਨ ਕਰਨਗੇ। ਤੋ ਇਹ ਮੇਲਾ ਜੋ ਹੈ ਸਾਲਾਨਾ ਮੇਲਾ ਬਾਬੇ ਜੌੜੇ ਜੋ 14 ਤਰੀਕ ਨੂੰ ਦਿਨ ਸ਼ੁੱਕਰਵਾਰ ਆ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਇਸ ਮੇਲੇ ਤੇ ਆਉਣ ਲਈ ਅਸੀਂ ਬੇਨਤੀ ਵੀ ਕਰਦੇ ਹਾਂ ਔਰ ਆਪਣੀਆਂ ਹਾਜ਼ਰੀਆਂ ਭਰੋ ਤੋ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੋ BABE JAURE TV ਦੁਆਰਾ ਜਿਹੜੀਆਂ ਸੰਗਤਾਂ ਦਰਸ਼ਕ ਦੇਖ ਰਹੇ ਆ, ਤੋ ਸਾਰਿਆਂ ਨੂੰ ਅੱਗੇ ਤੋਂ ਅੱਗੇ ਦੱਸ ਸਕਦੇ ਆ। ਤੋ ਦੇਸ਼ ਔਰ ਵਿਦੇਸ਼ੀ ਬੈਠੀਆਂ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹ ਸਿੱਧਾ ਪ੍ਰਸਾਰਣ ਹੋਵੇਗਾ BABE JAURE TV ਤੋਂ।